ਮੇਰਾ ਇੱਕ ਕੁਐਸਚਨ ਹੈ ਜੀ ਇਸ ਚੀਜ਼ ਦੇ ਰਿਲੇਟਡ ਵੀ ਮੇਰਾ ਆ, ਮਤਲਬ ਵੀ ਕਿਸੇ ਨੂੰ ਲੇਟਲੀ ਇੱਕ ਇਹ ਪ੍ਰੋਬਲਮ ਆਈ ਹੈ ਜੀ। ਕਿਸੇ ਨੇ ਦੋ ਹਜ਼ਾਰ ਬਾਈ ਦੇ ਵਿੱਚ ਪ੍ਰਾਪਰਟੀ ਲਈ, ਕਲੋਜ਼ ਕਰਾਈ, ਮਤਲਬ ਲਈ ਆਲਰੇਡੀ ਬਣੀ ਬਣਾਈ ਲਈ ਸੀ ਤੇ ਕਲੋਜ਼ ਕਰਾ ਲਈ।
ਜੀ ਜੀ ਜੀ
ਉਹਨਾਂ ਦਾ ਲੋਨ ਸੀਗਾ ਸਕੋਸ਼ੀਆ ਨਾਲ, ਤੇ ਉਹ ਲੋਨ ਹੁਣ ਮਤਲਬ ਵੀ ਤਿੰਨ ਸਾਲ ਦਾ ਫਿਕਸ ਮਾਰਗੇਜ ਲਈ ਸੀ, ਹੁਣ ਉਹ ਦੁਬਾਰਾ ਉਹਦੀ ਉਹ ਆ ਰਹੀ ਹੈ, ਮਤਲਬ ਦੁਬਾਰਾ ਜਿਵੇਂ ਕਹਿੰਦੇ ਆਪਾਂ ਰੀਨਿਊਅਲ ਆ ਰਹੀ ਹੈ ਜੀ।
ਜੀ ਜੀ ਜੀ
ਸਕੋਸ਼ੀਆ ਵਾਲੇ ਉਹਨਾਂ ਤੋਂ ਹੀ ਪੰਜਾਹ ਹਜ਼ਾਰ ਡਾਲਰ ਮੰਗ ਰਹੇ ਆ।
ਜੀ
ਇਹਦੇ ਵਿੱਚ ਨਾਲ ਉਹਨੇ ਜਿਹੜੀ ਉਹ ਕਹਿ ਰਹੇ ਨੇ, ਇੱਕ ਦੋ ਚੀਜ਼ਾਂ ਕਹਿ ਰਹੇ ਨੇ, ਮਤਲਬ ਵੀ ਜਿਵੇਂ ਜਿਵੇਂ ਕਿਸ਼ਤ ਵੱਧਦੀ ਗਈ, ਜਿਵੇਂ ਜਿਵੇਂ ਇੰਟਰਸਟ ਰੇਟ ਵੱਧਦਾ ਗਿਆ ਜੀ, ਉਹਨਾਂ ਦੀ ਕਿਸ਼ਤ ਵੱਧਦੀ ਗਈ।
ਹਾਂ ਜੀ ਹੂੰ ਹੂੰ
ਮਤਲਬ ਉਹ ਨਹੀਂ ਹੋਇਆ ਵੀ ਤੁਹਾਡੀ ਕਿਸ਼ਤ ਨਹੀਂ ਵਧੀ, ਮਤਲਬ they have they have balanced that out.
ਜੀ
Scotia ਦਾ ਇਹ ਕਹਿਣਾ ਹੈ ਵੀ ਜਿਹੜੀ ਵੈਲਿਊ ਇਸ ਪ੍ਰਾਪਰਟੀ ਦੀ ਦੋ ਹਜ਼ਾਰ ਬਾਈ ਦੇ ਵਿੱਚ ਸੀਗੀ, ਅਸੀਂ ਉਹ ਵੈਲਿਊ ਹੁਣ ਕੰਸੀਡਰ ਨਹੀਂ ਕਰਾਂਗੇ।
ਹਾਂ
ਉਹ ਕਹਿੰਦੇ ਨੇ ਵੀ ਉਹ ਜਦੋਂ ਉਹਨਾਂ ਨੇ ਲਈ ਸੀ ਉਹ ਪ੍ਰਾਪਰਟੀ, ਉਹ ਦਸ ਪਰਸੈਂਟ ਡਾਊਨ ਨਾਲ ਲਈ ਸੀ, ਸੀਐਮਐਚਸੀ ਇੰਸ਼ੋਰੈਂਸ ਨਾਲ ਲਈ ਸੀ।
ਹਾਂ ਜੀ
ਉਹ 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 ਇੰਨੀ ਡਿਟੇਲਸ ਤਾਂ ਦੱਸ ਸਕਦਾ ਕਿਉਂਕਿ ਮੇਰੇ ਮੇਰੇ ਘਰੇ ਹੀ ਹੋਇਆ ਇਹ ਕੰਮ ਨਾ, ਮਤਲਬ ਮੇ- ਮੇਰੇ ਨਾਲ ਹੀ ਹੋਇਆ, ਮੇਰੇ ਘਰੇ ਹੀ ਹੋਇਆ।
ਹੂੰ।
ਜੀ
ਤੇ ਉਹ ਬੰਦੇ ਹੁਣ ਸਕੋਸ਼ੀਆ ਵਾਲੇ ਕਹਿ ਰਹੇ ਵੀ ਪੰਜਾਹ ਹਜ਼ਾਰ ਡਾਲਰ ਦੋ because we think its appraisal value for this home is now seven hundred thousand dollars. When you bought it, it was eight fifty. Okay, but we don't believe it's eight fifty now. ਇਹਦੀ ਇੰਨੀ ਵੈਲਿਊ ਆ, ਇਹਦੇ ਵਿੱਚੋਂ ਤੁਸੀਂ ਵੀਹ ਪਰਸੈਂਟ ਕੱਟ ਕੇ ਉਹ ਕਹਿੰਦੇ what maximum we can finance you is six fifty.
you ਜੀ ਜੀ
That's it. ਤੇ ਵੀ ਇਹ ਕਿਹੜੀ ਨਵੀਂ ਫਿਲਾਸਫੀ ਚੱਲ ਪਈ ਬੈਂਕਾਂ ਦੀ? ਮੈਂ ਕਦੇ ਨਹੀਂ ਸੁਣੀ ਸੀ, ਇਹ ਪਹਿਲੀ ਵਾਰ।
ਇਹ ਤਾਂ ਮੈਂ ਵੀ ਤੁਹਾਡੇ ਤੋਂ ਹੁਣੀ ਸੁਣੀ ਹੈ ਗੱਲ। ਯੂਜ਼ਲੀ ਕੀ ਹੁੰਦਾ ਵੀ ਮੋਸਟਲੀ ਜਦੋਂ ਤੁਸੀਂ ਫਿਕਸ ਵੇਰੀਏਬਲ ਲੈਣੇ ਹੋ ਨਾ ਲੋਨ ਦੀ ਟਰਮ, ਉਹਦੇ ਵਿੱਚ ਇਹ ਜ਼ਰੂਰ ਹਰਡਲ ਆ ਜਾਂਦੀ ਹੈ ਵੀ ਜਦੋਂ ਤੁਸੀਂ ਕਈ ਵਾਰ ਧਿਆਨ ਨਹੀਂ ਦਿੰਦੇ ਹੈਗੇ, ਤੁਸੀਂ ਮੰਨ ਲਓ ਵੀ ਤੁਹਾਡੀ ਪੱਚੀ ਸੌ ਡਾਲਰ ਕਿਸ਼ਤ ਬਣਦੀ ਸੀ, ਇੰਟਰਸਟ ਵਧਣ ਕਰਕੇ ਤੁਸੀਂ ਦੋ ਹਜ਼ਾਰ ਨੈਗੇਟਿਵ ਦੇ ਵਿੱਚ ਚੱਲ ਗਏ ਤੇ ਤੁਸੀਂ ਦੋ ਹਜ਼ਾਰ ਦੋ ਹਜ਼ਾਰ ਡਾਲਰ ਦੇ ਹਿਸਾਬ ਨਾਲ ਪੇ ਨਹੀਂ ਕੀਤਾ। ਉਹ ਫਿਰ ਕਈ ਵਾਰ ਕੀ ਕਰਦੇ ਆ ਵੀ ਜਦੋਂ ਤੁਸੀਂ ਨੈਗੇਟਿਵ ਓਵਰਡਰਾਫਟ ਦੇ ਵਿੱਚ ਹੁੰਨੇ ਹੋ, ਵੀ ਤੁਹਾਡਾ ਮਾਈਨਸ ਦੇ ਵਿੱਚ ਅਕਾਊਂਟ ਚਲਾ ਗਿਆ, ਉਹ ਜਿਹੜੇ ਪੈਸੇ ਮਾਈਨਸ ਦੇ ਵਿੱਚ ਜਾ ਰਹੇ ਹੁੰਦੇ ਆ, ਉਹ ਇੰਟਰਸਟ ਦੇ ਉੱਤੇ ਇੰਟਰਸਟ ਠੋਕਣ ਲੱਗ ਜਾਂਦੇ ਆ ਵੀ ਉਹ ਕੰਪਾਊਂਡਿੰਗ ਹੁੰਦਾ ਵਾ। ਉਹ ਜਿੰਨਾ ਸਮਾਂ ਤੁਹਾਡਾ ਰਹਿੰਦਾ ਵਾ, ਉਹ ਜਿਹੜਾ ਨੈਗੇਟਿਵ ਦੇ ਵਿੱਚ ਗਿਆ ਹੁੰਦਾ, ਉਹਦੇ ਤੇ ਅੱਠ ਨੌ ਪਰਸੈਂਟ ਉਹ ਇੰਟਰਸਟ ਠੋਕ ਦਿੰਦੇ ਆ, ਰਾਈਟ?
ਭਾਜੀ
ਪਰ ਜਿਹੜਾ ਆ ਤੁਸੀਂ ਸਿਨੈਰੀਓ ਦੱਸ ਰਹੇ ਹੋ, ਇਹ ਤਾਂ ਮੇਰੇ ਮੇਰੇ ਨਾਲ ਮੈਂ ਵੀ ਇਹ ਚੀਜ਼ ਨੂੰ ਪਹਿਲੀ ਵਾਰੀ ਸੁਣ ਰਿਹਾ ਕੁਝ। ਜੇ ਖਾਸ ਕਰਕੇ ਜਦੋਂ ਤੁਸੀਂ ਕਿਸੇ ਦੂਸਰੀ ਬੈਂਕ ਨਾਲ ਜਾਂਦੇ ਆ ਨਾ, ਜੇ ਰੀਨਿਊਅਲ ਤੁਸੀਂ ਸੇਮ ਬੈਂਕ ਨਾਲ ਕਰਾ ਰਹੇ ਹੋ, ਯੂਜ਼ਲੀ ਉਹ ਅਪਰੇਜ਼ ਨਹੀਂ ਕਰਦੇ ਹੁੰਦੇ। ਜੇ ਤੁਸੀਂ ਨਵੀਂ ਥਾਂ ਤੇ ਜਾਂਦੇ ਹੋ, ਕਈ ਵਾਰ ਜੇ ਤੁਸੀਂ ਵੀਹ ਪਰਸੈਂਟ ਦਿੱਤਾ, ਫਿਰ ਕਈ ਵਾਰ ਉਹ ਅਪਰੇਜ਼ਲ ਮੰਗ ਲੈਂਦੇ ਆ।
ਭਾਈ ਜੀ, ਮੈਂ ਉਹੀ ਗੱਲ, ਦਸ ਪਰਸੈਂਟ ਦਿੱਤਾ, ਸੀਐਮਐਚਸੀ ਇੰਸ਼ੋਰੈਂਸ ਵੀ ਦਿੱਤੀ ਹੈ, ਸਭ ਕੁਝ ਦਿੱਤਾ, ਉਹਦੇ ਨਾਲ ਕੋਈ ਲੈ ਉਹ ਮਤਲਬ ਇਦਾਂ ਦਾ ਕੁਝ ਨਹੀਂ ਹੋਇਆ।
ਜੀ
ਪਰ this is ਮਤਲਬ ਇੱਕ ਬਿਲਕੁਲ ਮੈਨੂੰ ਡਿਟੇਲ ਬਾय ਡਿਟੇਲ ਪਤਾ ਇਸ ਚੀਜ਼ ਦੀ, ਮਤਲਬ ਮੈਂ ਕੋਈ ਹਵਾ ਦੀ ਗੱਲ ਨਹੀਂ ਕਰ ਰਿਹਾ, ਡਿਟੇਲ ਬਾय ਡਿਟੇਲ ਦੱਸ ਰਿਹਾ ਕਿ this is what and they said no we and they went to the bank.
ਜੀ ਜੀ
ਉਹਨਾਂ ਕੋਲ ਪੈਸੇ ਹੈਗੇ, ਉਹ that is not a problem, ਉਹ ਦੇ ਦੇਣਗੇ। ਪਰ ਇਹ ਕਿਹੜੀ ਨਵੀਂ ਚੀਜ਼ ਆ ਗਈ? ਮਤਲਬ ਇਹ ਕਿਹੜਾ ਚਲੋਫਾ ਚੜਦਾ? Because they did they just changed this policy in August twenty twenty-five. They've just changed it that they're going to appraise this.
ਇਕੱਲੀ Scotia bank ਦੀ ਗੱਲ ਕਰ ਰਹੇ ਹੋ ਵੀ ਹੋਰ ਬੈਂਕਾਂ ਦੀ? ਕੁਝ ਇਹ ਜੇ ਇਦਾਂ ਦੀ ਸਿਚੁਏਸ਼ਨ ਆ, ਫਿਰ ਤਾਂ
ਮੈਂ ਇਹਨੇ ਇਹਨੇ ਨਹੀਂ ਬਾਈ ਜੀ, ਮੈਨੂੰ ਸਕੋਸ਼ੀਆ ਦਾ ਹੀ ਪਤਾ, ਆਪਾਂ ਨੂੰ ਹੋਰ ਕਿਸੇ ਬੈਂਕ ਦਾ ਨਹੀਂ ਪਤਾ।
ਹੂੰ
ਆਪਾਂ ਐਵੇਂ ਕਿਸੇ ਦੇ ਗੱਲ ਕਹੀਏ, ਮੈਨੂੰ ਇੱਕੋ ਹੀ ਦਾ ਪਤਾ ਜਿਹੜਾ ਇਹ ਹੋਇਆ ਤੇ ਇਹਦੀ ਡਿਟੇਲ ਜਿਹੜੀ ਮੈਂ ਤੁਹਾਨੂੰ ਦੱਸੀ ਹੈ, detail by detail, confirmed detail ਹੈ, ਕੋਈ ਹਵਾ
ਹੂੰ
ਹੂੰ
ਦੀ ਨਹੀਂ ਵੀ ਕਿਸੇ ਤੋਂ ਪਤਾ ਜੀ, ਕਿਸੇ ਤੋਂ ਪਤਾ ਜੀ, ਕਿਸੇ ਤੋਂ।
ਹੂੰ
I went to the went to the bank with that. ਦੋ ਹਫ਼ਤੇ ਹੋ ਗਏ ਗੱਲ ਨੂੰ ਤਾਂ, ਉਹ ਮੈਂ ਅਸੀਂ ਤਾਂ ਉਹ ਤਾਂ ਹੋ ਜਾਊਗਾ close, that is not a problem.
ਹੂੰ ਜੀ।
ਪਰ ਉਹਨਾਂ ਨੇ ਮਤਲਬ ਵੀ ਉਹ ਹਾਲੇ
ਉਹ ਤੁਸੀਂ ਉਹ ਪਹਿਲਾਂ ਕਲੋਜ਼ ਕਰਾਇਆ ਸੀਗੇ ਵੀ ਕਿ ਕਿ ਲੋਕੀ ਉੱਥੇ ਰਹਿ ਰਹੇ ਸੀ ਵੀ ਬੁੱਕ ਹੀ ਕਰਾਇਆ ਸੀ ਉਹਨਾਂ ਨੇ ਉਹ?
ਨਹੀਂ ਨਹੀਂ ਬਾਈ, ਕਲੋਜ਼ ਕਰਾਇਆ ਹੋਇਆ, ਬਾਈ ਦੇ ਵਿੱਚ ਲਿਆ ਉਹਨਾਂ ਨੇ ਘਰ, ਅੱਠ ਸੌ ਪੰਜਾਹ, ਮਤਲਬ ਉਹਨਾਂ ਨੂੰ ਆਲ ਟੁਗੇਦਰ ਅੱਠ ਗਿਆਰਾਂ ਦਾ ਘਰ ਮਿਲਿਆ ਸੀ, ਅੱਠ ਸੌ ਬਵੰਜਾ ਆਲ ਟੁਗੇਦਰ ਸੀ ਐਮ ਐਚ ਸੀ ਪਾ ਕੇ ਸਾਰਾ ਕੁਝ ਹੋਇਆ ਸੀ।
ਜੀ ਜੀ ਜੀ
ਦਸ ਪਰਸੈਂਟ ਉਹ 'ਚ ਡਾਊਨ ਦਿੱਤੀ ਸੀ ਉਹਨਾਂ ਨੇ, ਦਸ ਪਰਸੈਂਟ ਡਾਊਨ ਦਿੱਤੀ ਸੀ।
ਜੀ ਜੀ
ਦਸ ਪਰਸੈਂਟ ਤੋਂ ਬਾਅਦ ਬਾਕੀ ਉਹਨਾਂ ਜਿਹੜਾ ਲੋਨ ਸੀਗਾ ਉਹ ਸੱਤ ਸੌ ਬਵੰਜਾ ਹਜ਼ਾਰ ਸਮਥਿੰਗ ਦਾ ਸੀਗਾ।
ਜੀ।
ਉਹ ਕੱਟ ਘਟਾ ਕੇ ਕਰ ਕੁਰ ਕੇ ਹੁਣ around about I think ਸੱਤ ਸੌ ਦਸ ਦੇ ਕਰੀਬ ਆ, ਇੱਥੇ ਕੁ ਜੇ ਸੱਤ ਸੌ ਦਸ ਸੱਤ ਇੱਥੇ ਕੁ ਜੇ ਆ ਕਿਤੇ ਇਸ ਇਸ ਰੇਂਜ ਦੇ ਵਿੱਚ ਆ।
ਹੂੰ ਜੀ। ਤੇ ਉਹ ਉਹ ਲੋਨ ਪਹਿਲਾਂ ਸਕੋਸ਼ੀਆ ਨਾਲ ਹੀ ਸੀਗਾ ਨਾ, ਤੇ ਹੁਣ ਵੀ ਸਕੋਸ਼ੀਆ ਨਾਲ?
ਤੇ ਉਹ ਤੋਂ ਹਾਂਜੀ, ਸਕੋਸ਼ੀਆ ਨਾਲ ਹੀ ਸੀਗੇ। ਸਕੋਸ਼ੀਆ ਮਤਲਬ ਰਿਨਿਊਅਲ ਹੀ ਕਰਾਉਣੀ ਸੀ ਉਹਨਾਂ ਨੇ ਤਾਂ ਵੀ just renewed after three years, ਮਤਲਬ ਜਿਹੜਾ ਹੁੰਦਾ ਵੀ ਫਿਕਸ ਲੈ ਲਿਆ ਸੀ ਉਦੋਂ।
ਨਹੀਂ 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 ਜਦੋਂ ਉਹਨਾਂ ਨੇ ਕਲੋਜ਼ ਕਰਾਇਆ ਵਾ ਇਨੀਸ਼ੀਅਲੀ, ਜਦੋਂ ਉਹਨਾਂ ਨੇ ਲਿਆ ਵਾ ਪੰਜ ਅੱਠ ਬਵੰਜਾ ਦਾ, ਉਹਨਾਂ ਨੇ ਸਕੋਸ਼ੀਆ ਨਾਲ ਮਾਰਗੇਜ ਕਰਾਈ ਸੀ ਉਹਦੀ?
ਹਾਂਜੀ ਹਾਂ, ਸਕੋਸ਼ੀਆ ਨਾਲ ਹੀ ਸਭ ਕੁਝ ਸਕੋਸ਼ੀਆ ਤੋਂ।
ਤੇ ਹੁਣ ਵੀ ਉਹ ਸਕੋਸ਼ੀਆ ਨਾਲ ਹੁਣ ਵੀ ਉਹ ਸਕੋਸ਼ੀਆ ਨਾਲ ਹੀ ਰਹਿਣਾ ਚਾਹੁੰਦੇ ਆ?
ਹਾਂਜੀ ਹਾਂਜੀ, ਸਕੋਸ਼ੀਆ ਨਾਲ ਹੀ ਰਹਿਣਾ ਚਾਹੁੰਦੇ ਆ because Scotia was offering them the best interest rate, but they told this is the condition.
ਉਹ ਇਹ ਤਾਂ ਬੜਾ ਹੀ interesting ਜੀ ਚੀਜ਼ ਨਿਕਲ ਕੇ ਆ ਰਹੀ ਹੈ ਭਾਜੀ, ਕੁਝ ਜੇ ਇਦਾਂ ਬੈਂਕਾਂ ਫਿਰ ਕਰਨ ਲੱਗ ਗਈਆਂ ਤਾਂ ਮਤਲਬ then a lot of people gonna go under water then,
This is one of the
ਯਾ
ਭਾਈ ਜੀ, ਇਹ ਇਹ ਮੈਂ
'cause ਜੇ ਇਦਾਂ ਤਾਂ ਹੋ ਹੀ ਨਹੀਂ ਸਕਦਾ ਵੀ।
ਵੈਰੀ ਕੰਸਰਨਿੰਗ ਐਕਚੁਅਲੀ ਆ ਤਾਂ ਜਿਹੜੀ ਚੀਜ਼ ਹੈ ਨਾ।
ਨਵੀਂ ਚੀਜ਼, ਹਾਂ, ਇਹ ਚੀਜ਼ ਤਾਂ ਪਹਿਲੀ ਵਾਰੀ ਸੁਣੀ ਹੈ, ਮੈਂ ਕਦੇ ਸੁਣੀ ਨਹੀਂ ਸੀ ਇਹ ਚੀਜ਼ ਕਿ ਨਾਰਮਲੀ ਸਾਈਨ ਕਰਕੇ ਭੇਜ ਦੋ, ਪੇਪਰ ਹੋ ਗਈ। ਉਹ ਕਹਿੰਦੇ ਜਨਵਰੀ ਡਿਊ ਸੀ ਉਹ ਤਿੰਨ।
ਹਾਂਜੀ, ਮੋਸਟਲੀ ਤਾਂ ਇਦਾਂ ਹੀ ਹੁੰਦਾ ਵਾ ਵੀ ਜੇ ਤੁਸੀਂ ਨਵੀਂ ਬੈਂਕ ਦੇ ਨਾਲ ਜਾਂਦੇ ਹੋ, ਯੂਜ਼ਲੀ ਉਦੋਂ ਉਹ
ਹਾਂ ਹਾਂਜੀ
ਹੂੰ
ਅਪਰੇਜ਼ ਕਰਾਉਂਦੇ ਆ ਜਾਂ ਉਦੋਂ ਤੁਹਾਨੂੰ ਨਵੀਂ ਫਾਈਲ ਕਰਾਉਂਦੇ ਆ, ਪਰ ਪਰ ਜੇ ਤੁਸੀਂ ਸੇਮ ਬੈਂਕ ਨਾਲ ਰਹਿੰਦੇ ਆ ਫਿਰ ਤਾਂ ਉਹ ਕਹਿੰਦੇ ਹੁੰਦੇ ਵੀ ਠੀਕ ਆ, ਤੁਸੀਂ ਸਾਈਨ ਕਰਕੇ ਭੇਜ ਦਿਓ, that's it.
ਹਾਂ ਹਾਂਜੀ ਆਪਣੇ ਹਾਂ ਬਿਲਕੁਲ। ਤੇ ਹਾਲੇ ਵੀ ਭਾਜੀ ਛੇ ਭਾਜੀ ਉਹਨਾਂ ਦੀ ਜਿਹੜੀ ਡਿਊ ਸੀਗੀ ਮਾਰਗੇਜ ਰਿਨਿਊਅਲ, ਉਹ ਵਾਸ ਫੈਬਰੂਅਰੀ। ਉਹਨਾਂ ਨੇ ਛੇ ਮਹੀਨੇ ਪਹਿਲਾਂ ਉਹਨਾਂ ਨੂੰ ਦੱਸਤਾ ਵੀ ਆਹ ਸਿਚੁਏਸ਼ਨ ਹੈ ਤੁਹਾਡੀ mortgage.
Okay.
ਹੂੰ
That is what they told him. This is their situation. ਉਹ ਕਹਿੰਦੇ ਵੀ ਉਸ ਉਹ ਕਹਿੰਦੇ ਠੀਕ ਹੈ, okay, I will pay this off, but we are telling you six months ahead. ਕੋਈ ਪੇਮੈਂਟ ਮਿਸ ਨਹੀਂ, ਵੈਲ ਪੇਇੰਗ ਜੌਬਸ ਨੇ, ਵੈਲ ਪੇਇੰਗ ਸਭ ਕੁਝ ਆ, ਕੋਈ ਪ੍ਰੋਬਲਮ ਨਹੀਂ ਹੈਗੀ ਉਸ ਪੁਆਇੰਟ। ਮਤਲਬ ਇੱਕ ਨਵੀਂ ਚੀਜ਼ ਹੈ ਇਸੇ ਤੇ ਜੇ ਬਾਈ ਜੀ ਜੇ ਮਾਰਗੇਜ ਇੰਡਸਟਰੀ ਦੇ ਵਿੱਚ ਵਰਕ ਕਰਕੇ ਦੇਣ, ਪੁੱਛ ਕੇ ਵੀ ਇਹ ਕੀ ਹੋ ਰਿਹਾ ਇਹ ਸਮਥਿੰਗ that.
ਨਹੀਂ, ਹੰਡਰਡ ਪਰਸੈਂਟ ਇਹਦੇ ਤੇ ਮੈਂ ਮੈਂ ਅਸਲ 'ਚ ਆਲ ਟੇਕ ਸਮ ਕਾਲਸ ਟੁਡੇ ਤੇ ਮੈਂ ਜ਼ਰੂਰ ਪਤਾ ਕਰਾਂਗਾ, ਕਿਉਂਕਿ ਇਹ ਜੇ ਇਕੱਲੀ ਚੀਜ਼ ਇਹੀ ਚੀਜ਼ ਨਹੀਂ ਤਾਂ ਜੇ ਇਹਨਾਂ ਨੇ ਕੀਤੀ ਹੈ ਤਾਂ ਫਿਰ ਹੋਰ ਬੈਂਕਾਂ 'ਚ ਵੀ ਬਹੁਤ ਕੁਝ ਚੱਲ ਰਿਹਾ ਹੋਣਾ।
ਹਾਂਜੀ
ਮੈਂ I'll definitely make some calls today ਤੇ ਮੈਂ ਇਹ ਚੀਜ਼ ਦੇ ਉੱਤੇ ਜ਼ਰੂਰ ਪਤਾ ਕਰਕੇ ਤੇ ਮੇਬੀ ਆਉਣ ਵਾਲੇ ਦਿਨਾਂ ਦੇ ਵਿੱਚ, ਇੱਕ ਦੋ ਦਿਨਾਂ ਦੇ ਵਿੱਚ ਹੀ ਪ੍ਰੋਗਰਾਮ ਕਰਾਂਗੇ ਕਿ ਤਾਂ ਕਿ ਇਹ ਚੀਜ਼ ਨੂੰ ਅੰਡਰਸਟੈਂਡ ਕੀਤਾ ਜਾ ਸਕੇ ਨਾ।
ਹਾਂਜੀ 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 ਬਾਈ,
ਜੀ।
ਹਾਂਜੀ ਬਾਈ, thank you, thank you. ਮੈਂ ਆਫ here.
Okay ਭਾਜੀ।
Thank you ਜੀ, thank you. ਇਹ ਤਾਂ ਮੌਰਗੇਜ ਦਾ ਪਹਿਲਾਂ ਦੋ ਕੇਸ ਆ ਗਏ ਮੌਰਗੇਜ ਦੇ ਹਨਾ। ਪਹਿਲਾਂ ਪ੍ਰੋਬਲਮ ਆਈ ਹੈ, ਹੈਗਾ ਇਸ਼ੂ ਹਾਲੇ ਵੀ ਲੈਂਡਿੰਗ ਦਾ, ਅ, ਕਿਤੇ ਨਾ ਕਿਤੇ ਸ਼ਾਇਦ ਗਵਰਨਮੈਂਟ ਹਾਲੇ ਚਾਹੁੰਦੀ ਨਹੀਂ ਹੈਗਾ ਵੀ ਪੰਪ ਹੋਵੇ ਦੁਬਾਰੇ ਮਾਰਕੀਟ ਦੇ ਵਿੱਚ ਕੁਛ ਇੱਦਾਂ, ਹੈ ਨਾ, ਅਤੇ ਲੈਂਡਿੰਗ ਟਾਈਟ ਹੈ ਬੈਂਕਾਂ ਦੀ ਤਰਫ ਤੋਂ, ਅਤੇ ਖਾਸ ਕਰ ਮੋਰਗੇਜ ਦੇ ਵਿੱਚ ਇਹ ਧਿਆਨ ਰੱਖੋ ਜਦੋਂ ਵੀ ਤੁਸੀਂ ਦੇਖ ਰਹੇ ਹੋ ਅੱਜ ਕੱਲ੍ਹ ਡੀਲ ਮੋਰਗੇਜ ਦਾ, ਪਹਿਲਾਂ ਪੂਰਾ ਐਨ ਚੰਗੀ ਤਰ੍ਹਾਂ ਟਾਈਟ ਰੱਖੋ ਕੰਮ, ਚੈੱਕ ਕਰੋ ਵੀ ਹਾਂ ਅਪਰੂਵਲ ਵਗੈਰਾ ਹੈਗੀ ਆ ਅਤੇ ਕੰਡੀਸ਼ਨ ਵਗੈਰਾ ਪ੍ਰੋਪਰ ਪਾਓ, ਹੈ ਨਾ, ਨਹੀਂ ਤਾਂ ਫਿਰ ਪ੍ਰੋਬਲਮ ਹੋ ਸਕਦੀ ਹੈ।
ਜੀ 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 ਸੋ
ਅੱਜ ਕੱਲ੍ਹ ਅਪਰੇ ਅਪਰੇਜ਼ਲ ਦੀ ਵੀ ਕੰਡੀਸ਼ਨ ਆਪਾਂ ਨੋਰਮਲੀ ਪਾਈ ਦਿੰਦੇ ਆ ਲੋਕ, ਹੈ ਨਾ, ਵੀ ਜੇ ਅਪਰੇਜ਼ਲ ਘੱਟ ਆਉਂਦੀ ਹੈ ਤਾਂ ਵੀ ਉਹਦੇ ਕਰਕੇ ਅਗਰ ਪ੍ਰੋਬਲਮ ਪ੍ਰੋਬਲਮ ਆਈ ਤਾਂ ਫਿਰ ਉਹ ਫਿਰ
ਜੀ ਨਹੀਂ, ਅਪਰੇਜ਼ਲ ਦੀ ਭਾਜੀ ਪ੍ਰੋਬਲਮ ਆਉਂਦੀ ਜ਼ਿਆਦਾ ਖਾਸ ਕਰਕੇ ਜਦੋਂ ਅਪਰੇਜ਼ਲ ਤਾਂ ਤਾਂ ਹੀ ਕਰਾਉਂਦੇ ਹੁੰਦੇ ਨੇ ਜਦੋਂ ਤੁਹਾਡੀ ਤੁਸੀਂ ਵੀਹ ਪਰਸੈਂਟ ਦਿੰਦੇ ਹੋ। ਜਦੋਂ ਤੁਸੀਂ ਵੀਹ ਪਰਸੈਂਟ ਦਿੰਦੇ ਹੋ, ਸੀਐਮਐਸਸੀ ਇਨਵੋਲਵ ਨਹੀਂ ਹੁੰਦੀ ਉਹਦੀ ਇੰਸ਼ੋਰੈਂਸ, ਲਾਈਕ ਅਨ ਅਨਇੰਸ਼ੋਰਡ ਮਾਰਗੇਜ ਜਦੋਂ ਹੁੰਦੀ ਹੈ ਨਾ, ਉਦੋਂ ਅਪਰੇਜ਼ਲ ਕਈ ਵਾਰ ਕਰਾਉਂਦਾ ਉਹ, ਪਰ ਉਹ ਵੀ ਸਾਰੀਆਂ ਬੈਂਕਾਂ ਨਹੀਂ ਕਰਾਉਂਦੀਆਂ ਹੈਗੀਆਂ।
ਹੂੰ ਹੂੰ
ਕਈ ਬੈਂਕਾਂ ਹੈਗੀਆਂ ਜਿਨ੍ਹਾਂ ਦੀ ਪਾਲਿਸੀਜ਼ ਹੈਗੀਆਂ ਵੀ ਉਹਨਾਂ ਨੂੰ ਅਪਰੇਜ਼ਲ ਚਾਹੀਦਾ ਹੁੰਦਾ, ਪਰ ਕਈ ਬੈਂਕਾਂ ਨਹੀਂ ਵੀ ਮੰਗਦੀਆਂ ਹੈਗੀਆਂ। ਸੋ ਕੋਈ ਮੈਂਡੇਟਰੀ ਨਹੀਂ ਹੈਗਾ ਵੀ ਹਾਂ ਤੁਹਾਨੂੰ have to have ਹੋਣਾ ਚਾਹੀਦਾ।
ਟਰੂ।
ਬਟ ਜੇ ਇਦਾਂ ਹੁਣ ਜਿਵੇਂ ਬਾਈ ਹੁਣਾਂ ਨੇ ਨਵੀਂ ਇੱਕ ਗੱਲ ਦੱਸੀ ਅੱਜ ਵੀ ਵੀ ਆਹ ਤਾਂ ਨਵੀਂ ਚੀਜ਼ ਹੋ ਗਈ। ਜੇ ਹੁਣ ਤੁਸੀਂ ਐਗਜ਼ਿਸਟਿੰਗ ਬੈਂਕ ਕਿਸੇ ਨਾਲ ਵੀ ਹੈਗੇ ਆ, ਜੇ ਕਿਸੇ ਨੇ ਮੰਨ ਲਓ ਇੱਕੀ ਬਾਈ ਦੇ ਵਿੱਚ ਉਹ ਘਰ ਲਿਆ ਸੀ, ਅੱਜ ਸਟਿਲ ਬੰਦਾ ਅਫੋਰਡ ਕਰ ਰਿਹਾ, ਪੇਮੈਂਟ ਕਰ ਰਿਹਾ, ਪਰ ਜੇ ਉਹਦੇ ਤੋਂ ਤੁਸੀਂ ਲਮਸਮ ਮੰਗ ਲਓ ਵੀ ਅੱਜ ਤੁਹਾਡੀ ਵੈਲਿਊ ਨਹੀਂ ਨਹੀਂ ਰਹੀ, ਅਸੀਂ ਤੁਹਾਨੂੰ ਇੰਨੇ ਦੇ ਦੇਣੇ ਆ, ਉਹ ਤਾਂ ਫਿਰ ਟੋਟਲੀ ਲਾਈਕ ਮੈਨੂੰ ਲੱਗਦਾ this is it's gonna be so bad ਵੀ ਜੇ ਇਹ ਸਕੋਸ਼ੀਆ ਨਾਲ ਉਹਨਾਂ ਦੀ ਪਾਲਿਸੀ ਆਈ ਹੈ ਜਾਂ ਇਹ ਹੋਰ ਬੈਂਕਾਂ ਨੇ ਵੀ ਕੀਤਾ ਹੈ, ਲਾਈਕ ਇਹ ਜਿਹੜੀ ਇਹ ਜਿਹੜੀ ਚੀਜ਼ ਹੈਗੀ ਜ਼ਰੂਰ ਫਾਈਂਡ ਕਰਨ ਵਾਲੀ ਹੈਗੀ ਆ।
ਹੂੰ ਯਾ ਕੋਈ ਨਾ ਕੋਈ ਤਾਂ ਵਿੱਚ ਮੈਨੂੰ ਲੱਗਦਾ ਹੋਊਗਾ ਇੱਦਾਂ ਦਾ, ਬੈਂਕ ਕਰਦੀ ਨਹੀਂ normally as long as they are paying, ਹੈ ਨਾ, ਔਨ ਟਾਈਮ।
ਜੀ।